ਕਰ ਰਹੇ ਹਾਂ।
ਸਰ, ਸਮਾਂ ਦਾ ਕਹਿ ਰਹੇ ਸੀ, ਉਹ ਕਹਿੰਦੇ ਸਮਾਂ ਸਾਨੂੰ ਘੱਟ ਦਿੱਤਾ, ਸਮਾਂ ਸਾਨੂੰ ਥੋੜ੍ਹਾ ਹੋਰ ਦੇ। ਪ੍ਰਵਾਸੀ ਇਹ ਦੋਸ਼ ਲਾ ਰਹੇ ਆ, ਕਹਿੰਦੇ ਵੀ ਇੱਕ ਵਾਢੋ ਨਹੀਂ ਲਾਇਆ ਚੱਕਿਆ ਇਹਨਾਂ ਨੇ, ਵਿਚਾਲੇ ਲੱਗ ਪਏ ਕਿ ਇਸ ਪੂਰਾ ਕਲੀਨ ਕੀਤਾ ਜਾਊਗਾ।
ਅਸੀਂ ਸ਼ੁਰੂ ਤੋਂ ਹੀ ਕੀਤਾ, ਤੁਸੀਂ ਦੇਖੋ ਕੈਮਰਾ ਘੁਮਾ ਕੇ, ਇਹਨਾਂ ਨੇ ਬਿਲਕੁਲ ਸੜਕ ਦੇ ਉੱਪਰ ਜਿੱਥੇ ਸਾਡੀ ਪੀਲੀਆਂ ਲਾਈਨਾਂ ਲੱਗੀਆਂ, ਚਿੱਟੀਆਂ ਲਾਈਨਾਂ ਲੱਗੀਆਂ, ਉਹਦੇ ਉੱਪਰ ਆ ਕੇ ਘਰ ਬਣਾ ਲਏ।
ਜੀ ਜੀ। ਕਈ ਵਾਰੀ ਦੱਸਦੇ ਆ ਕਿ ਝੁੱਗੀਆਂ ਦੇ ਅੰਦਰ ਵਹੀਕਲ ਵੀ ਜਿਹੜੇ ਹੈਗੇ ਉਹ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਅੰਦਰ ਵੜ ਗਏ ਸੀ ਵਿੱਚ।
ਸੁਣਨ 'ਚ ਸਾਰਾ ਆਇਆ ਹੈਗਾ, ਮਤਲਬ ਕਿ ਇਹਦੇ ਵਿੱਚ ਹਾਦਸੇ ਵੀ ਹੋਏ ਹੈਗੇ ਆ। ਤੁਸੀਂ ਦੇਖਿਆ ਮਤਲਬ ਕਿ ਜਿਹੜੇ ਬਿਲਕੁਲ ਲਾਈਨ ਦੇ ਉੱਪਰ ਜਿਹਨੇ ਹੈਗਾ ਇਹਨਾਂ ਨੇ, ਤੁਸੀਂ ਲਾਈਨ ਦਿਖਾਓ, ਮਤਲਬ ਕਿ ਲਾਈਨ ਦੇ ਉੱਪਰ ਹੈਗੇ ਬਿਲਕੁਲ।
ਹਾਂਜੀ ਹਾਂਜੀ।
ਜਿਹੜੀ ਤੁਸੀਂ ਕਾਰਵਾਈ ਦੇਖ ਰਹੇ ਹੋ ਹੈਗੇ ਆ, ਇਹ ਕਾਰਵਾਈ ਬਹੁਤ ਪਹਿਲਾਂ ਹੋ ਜਾਣੀ ਸੀਗੀ ਜੋ ਅੱਜ ਹੋ ਰਹੀ ਹੈ। ਸਾਰੇ ਨੋਟਿਸ ਪਹਿਲਾਂ ਲਗਾਏ ਗਏ ਆ, ਸਾਰੀਆਂ ਮੁਨਾਦੀਆਂ ਕਰਾਈਆਂ ਗਈਆਂ ਵੀ ਤੁਸੀਂ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਸਾਡੇ ਕੋਲ ਕੋਈ ਅਪੀਲ ਦਲੀਲ ਨਹੀਂ ਕੀਤੀ।
ਇੱਕ ਆਸ ਪੜੋਸ ਵਾਲੇ ਕਹਿੰਦੇ ਕਹਿੰਦੇ ਕੁੰਡੀ ਕਨੈਕਸ਼ਨ ਵੀ ਸ਼ਰੇਆਮ ਹੀ ਲਾਉਂਦੇ ਪਏ ਟਰਾਂਸਫਾਰਮਰ ਤੋਂ।
ਕੁੰਡੀ ਕਨੈਕਸ਼ਨ ਦੇ ਵਿੱਚ ਇਹ ਸੀਗਾ ਵੀ ਸਾਰੇ ਅਸੀਂ ਡਿਪਾਰਟਮੈਂਟ ਆਲਰੇਡੀ ਕਹਿ ਸਕਦਾ ਸੀ ਵੀ ਜਦੋਂ ਤੁਹਾਡੇ ਨੋਟਿਸ ਆਉਂਦਾ ਲਗਾਤਾਰ ਕੱਟੋ, ਉਹ ਲਗਾਤਾਰ ਕੱਟਦੇ ਵੀ ਸੀਗੇ, ਫਿਰ ਲਾ ਲੈਂਦੇ ਸੀਗੇ। ਇਸ ਤਰ੍ਹਾਂ ਦੀ ਗਤੀਵਿਧੀਆਂ ਕਰਦੇ ਸੀਗੇ ਜਿਹੜੀਆਂ ਕਿ ਨਸ਼ੇ ਪੱਤੇ ਨਾਲ ਸੰਬੰਧਿਤ ਹੈਗੀਆਂ, ਉਹ ਵੀ ਸਾਡੇ ਮਤਲਬ ਕਿ ਸ਼ਹਿਰ ਦੇ ਨੇੜੇ ਹੋਣ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਉਹ ਵੀ ਦਿੱਕਤ ਬਣਿਆ ਹੋਇਆ ਸੀਗਾ।
ਜੀ ਜੀ ਜੀ। ਜੀ ਜੀ ਜੀ।
ਸੋ ਸਾਰੀਆਂ ਗੱਲਾਂ ਸੀਗੀਆਂ।
SDM ਕੋਟਕਪੂਰਾ ਸਾਡੇ ਨਾਲ ਜੁੜੇ, ਗੱਲਬਾਤ ਕਰਦੇ ਹਾਂ। SDM ਸਾਹਿਬ, ਝੁੱਗੀਆਂ ਜਿਹੜੀਆਂ ਢਾਈਆਂ ਜਾ ਰਹੀਆਂ, ਕਿਸ ਤਰ੍ਹਾਂ ਦੇ ਨਾਲ ਨੋਟਿਸ ਦਿੱਤੇ ਗਏ ਸੀਗੇ?
ਆ ਜਿੱਥੇ ਆਪਾਂ ਖੜੇ ਹੈਗੇ ਆ, ਮਤਲਬ ਕਿ ਜਿਹੜੀ ਤੁਸੀਂ ਕਾਰਵਾਈ ਦੇਖ ਰਹੇ ਹੋ ਹੈਗੇ ਆ, ਇਹ ਕਾਰਵਾਈ ਬਹੁਤ ਪਹਿਲਾਂ ਹੋ ਜਾਣੀ ਸੀਗੀ ਜੋ ਅੱਜ ਹੋ ਰਹੀ ਹੈ, ਕਿਉਂਕਿ ਇਹ Bathinda Kotkapura main national highway ਹੈਗਾ ਜਿਹਦੇ ਉੱਪਰ ਰੋਜ਼ਾਨਾ ਗੱਡੀਆਂ ਚੌਵੀ ਆਵਰ ਚੱਲਦੀਆਂ, ਵੱਡੇ ਟਰਾਲੇ, ਟਰਾਲੀਆਂ, ਟਰੱਕ।
ਜੀ ਜੀ ਜੀ। ਜੀ ਜੀ। ਜੀ ਜੀ ਜੀ। ਜੀ ਜੀ ਜੀ। ਜੀ ਜੀ।
ਔਰ ਇਹਨਾਂ ਜਿਹੜੇ ਝੁੱਗੀ ਝੁੱਪੜੀ ਵਾਲੇ ਬੈਠੇ ਹੈਗੇ ਆ, ਇਹਨਾਂ ਨੇ ਬਿਲਕੁਲ ਸੜਕ ਦੇ ਉੱਪਰ ਜਿੱਥੇ ਸਾਡੀ ਪੀਲੀਆਂ ਲਾਈਨਾਂ ਲੱਗੀਆਂ, ਚਿੱਟੀਆਂ ਲਾਈਨਾਂ ਲੱਗੀਆਂ, ਉਹਦੇ ਉੱਪਰ ਆ ਕੇ ਘਰ ਬਣਾ ਲਏ।
ਜੀ ਜੀ। ਜੀ ਜੀ।
ਔਰ ਇਹਦੇ ਵਿੱਚ ਅਸੀਂ ਲਗਾਤਾਰ ਪਿਛਲੇ ਤਿੰਨ ਹਫ਼ਤਿਆਂ ਤੋਂ ਮੁਨਾਦੀ ਕਰਾਈ ਗਈ ਬਈ ਤੁਸੀਂ ਇੱਥੋਂ ਮੂਵ ਕਰਨਾ ਪਏਗਾ ਕਿਉਂਕਿ ਇੱਥੇ ਤੁਸੀਂ ਸੁਰੱਖਿਅਤ ਨਹੀਂ, ਨਾ ਤੁਸੀਂ ਸੁਰੱਖਿਅਤ ਹੋ, ਨਾ ਯਾਨੀ ਕਿ ਜਿਹੜੇ ਯਾਤਰੀ ਇੱਥੋਂ ਡੇਲੀ ਗੁਜ਼ਰ ਰਹੇ ਆ, ਇੰਨੀ ਟਰਾਂਸਪੋਰਟ ਇੱਥੇ ਜਾ ਰਹੀ ਹੈਗੀ, ਆਵਾਜਾਈ ਜਾ ਰਹੀ ਹੈਗੀ, ਉਹ ਵੀ ਤੁਸੀਂ ਸੁਰੱਖਿਅਤ ਨਹੀਂ, ਉਹਨਾਂ ਲਈ ਵੀ ਨਹੀਂ, ਉਹਨਾਂ ਲਈ ਵੀ ਤੁਸੀਂ ਇੱਕ ਬਣੋਗੇ, ਕਾਰਨ ਬਣੋਗੇ ਐਕਸੀਡੈਂਟ ਦਾ।
ਜੀ ਜੀ ਜੀ। ਜੀ ਜੀ। ਜੀ ਜੀ ਜੀ।
ਸੋ ਇਸ ਤਹਿਤ ਅੱਜ ਯਾਨੀ ਕਿ ਜਿਹੜੇ ਚਾਰ ਡਿਪਾਰਟਮੈਂਟ ਹੈਗੇ ਆ, ਬਿਜਲੀ board, municipal committee, national highway ਔਰ ਫੋਰੈਸਟ ਡਿਪਾਰਟਮੈਂਟ, ਇਹਨਾਂ ਵੱਲੋਂ ਸਾਂਝੇ ਤੌਰ ਤੇ ਇਹ ਜਿਹੜੇ ਅੱਜ ਇਹਨਾਂ ਨੂੰ ਸਾਰਾ ਐਕਸ਼ਨ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ। ਜੀ ਜੀ।
ਔਰ ਸਾਰੇ ਨੋਟਿਸ ਪਹਿਲਾਂ ਲਗਾਏ ਗਏ ਆ, ਸਾਰੀਆਂ ਮੁਨਾਦੀਆਂ ਕਰਾਈਆਂ ਗਈਆਂ ਵੀ ਤੁਸੀਂ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਇਹਨਾਂ ਵੱਲੋਂ ਕਿਸੇ ਵੱਲੋਂ ਵੀ ਸਾਡੇ ਕੋਲ ਕੋਈ ਅਪੀਲ ਦਲੀਲ ਨਹੀਂ ਕੀਤੀ ਪਹਿਲਾਂ ਵੀ ਸਾਨੂੰ ਤੁਸੀਂ ਜਿਹੜਾ ਹੈਗਾ ਵਿਚਾਰੋ ਜਾਂ ਕੰਸੀਡਰ ਕਰੋ।
ਜੀ ਜੀ। ਜੀ ਜੀ। ਜੀ ਜੀ।
ਔਰ ਫਿਰ ਅੱਜ ਜੋ ਸਾਡੇ ਨਿਯਮ ਹੈਗੇ ਆਵਾਜਾਈ ਦੇ ਜਾਂ ਹੈ, ਉਸ ਤਹਿਤ ਅਸੀਂ ਸਾਰੀ ਕਾਰਵਾਈ ਕਰ ਰਹੇ ਹੈਗੇ ਆ, ਇਹਨਾਂ ਨੂੰ ਰਿਮੂਵ ਕਰ ਰਹੇ ਹਾਂ।
ਸਰ, ਸਮਾਂ ਦਾ ਕਹਿ ਰਹੇ ਸੀ, ਉਹ ਕਹਿੰਦੇ ਸਮਾਂ ਸਾਨੂੰ ਘੱਟ ਦਿੱਤਾ, ਸਮਾਂ ਸਾਨੂੰ ਥੋੜ੍ਹਾ ਹੋਰ ਦੇ ਦਿੰਦੇ।
ਨਹੀਂ, ਸਮਾਂ ਇਹਨਾਂ ਨੂੰ ਬਹੁਤ ਦਿੱਤਾ ਹੈਗਾ ਔਰ ਇਹ ਲੰਬਾ ਸਮਾਂ ਇਹ ਬੈਠੇ, ਇਹ ਜਾਣਦੇ ਵੀ ਸੀਗੇ ਵੀ ਸਾਡੇ ਲਈ ਇੱਥੇ ਬੈਠਣਾ ਠੀਕ ਨਹੀਂ ਹੈ।
ਜੀ ਜੀ ਜੀ।
ਤੁਸੀਂ ਆਪ ਹੀ ਦੇਖ ਲਓ ਮਤਲਬ ਕਿ ਕੀ ਇਹ ਬੈਠਣਾ ਇਹਨਾਂ ਦਾ ਸੁਰੱਖਿਅਤ ਹੈ?
ਜੀ ਜੀ।
ਬੱਚੇ ਛੋਟੇ ਹੈਗੇ ਔਰ ਜਾਣੀ ਕਿ ਇੰਨੀ ਮੂਵਮੈਂਟ ਇੱਥੋਂ ਹੈਵੀ ਚੱਲਦੀ ਹੈ, ਟ੍ਰੈਫਿਕ ਸੁਰੱਖਿਅਤ ਨਹੀਂ ਹੈ।
ਕਈ ਵਾਰ ਗੱਡੀਆਂ ਵੀ ਆਸ
ਜਾਣੀ ਕਿ ਹੈਵੀ ਜਿੱਥੇ ਜਾਣੀ ਕਿ ਨੈਸ਼ਨਲ ਹਾਈਵੇ ਹੈਗੇ ਔਰ ਇੱਥੇ ਜਾਣੀ ਕਿ ਮਤਲਬ ਕਿ ਜਿਹੜਾ ਹੈਗਾ ਬੈਠਣਾ ਝੁੱਗੀਆਂ ਪਾ ਕੇ ਸੁਰੱਖਿਅਤ ਨਹੀਂ ਹੈ, ਇਸ ਕਰਕੇ ਇਹਨਾਂ ਨੂੰ ਸ਼ਿਫਟ ਕੀਤਾ ਜਾ ਰਿਹਾ।
ਜੀ ਜੀ ਕਈ ਵਾਰੀ ਦੱਸਦੇ ਆ ਕਿ ਝੁੱਗੀਆਂ ਦੇ ਅੰਦਰ ਵਹੀਕਲ ਵੀ ਜਿਹੜੇ ਹੈਗੇ ਉਹ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਅੰਦਰ ਵੜ ਗਏ ਸੀ ਵਿੱਚ ਇਹਦੇ।
ਹਾਂ, ਉਹ ਸੁਣਨ 'ਚ ਸਾਰਾ ਆਇਆ ਹੈਗਾ, ਮਤਲਬ ਕਿ ਇਹਦੇ ਵਿੱਚ ਹਾਦਸੇ ਵੀ ਹੋਏ ਹੈਗੇ ਆ।
ਜੀ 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 ਜੀ
ਔਰ ਤੁਸੀਂ ਦੇਖਿਆ ਮਤਲਬ ਕਿ ਜਿਹੜੇ ਬਿਲਕੁਲ ਲਾਈਨ ਦੇ ਉੱਪਰ ਜਿਹਨੇ ਹੈਗਾ ਇਹਨਾਂ ਨੇ, ਤੁਸੀਂ ਲਾਈਨ ਦਿਖਾਓ, ਮਤਲਬ ਕਿ ਲਾਈਨ ਦੇ ਉੱਪਰ ਹੈਗੇ ਬਿਲਕੁਲ ਦੇਖੋ, ਔਰ ਬੜਾ ਹੈਵੀ ਰਿਸਕ ਸੀਗਾ ਇਹਨਾਂ ਲਈ।
ਹਾਂਜੀ ਹਾਂਜੀ ਇੱਕ ਆਸ ਪੜੋਸ ਵਾਲੇ ਕਹਿੰਦੇ ਕਹਿੰਦੇ ਕੁੰਡੀ ਕਨੈਕਸ਼ਨ ਵੀ ਸ਼ਰੇਆਮ ਹੀ ਲਾਉਂਦੇ ਪਏ ਟਰਾਂਸਫਾਰਮਰ ਤੋਂ।
ਕੁੰਡੀ ਕਨੈਕਸ਼ਨ ਦੇ ਵਿੱਚ ਇਹ ਸੀਗਾ ਵੀ ਸਾਰੇ ਅਸੀਂ ਡਿਪਾਰਟਮੈਂਟ ਆਲਰੇਡੀ ਕਹਿ ਸਕਦਾ ਸੀ ਵੀ ਜਦੋਂ ਤੁਹਾਡੇ ਨੋਟਿਸ ਆਉਂਦਾ ਲਗਾਤਾਰ ਕੱਟੋ, ਉਹ ਲਗਾਤਾਰ ਕੱਟਦੇ ਵੀ ਸੀਗੇ, ਫਿਰ ਲਾ ਲੈਂਦੇ ਸੀਗੇ ਲਗਾਤਾਰ। ਉਹ ਜਾਣੀ ਕਿ ਪੀਐਸਪੀਸੀ ਵਾਲੇ, ਬਿਜਲੀ ਬੋਰਡ ਵਾਲੇ ਆ, ਇਹ ਆਪਣੇ ਵੱਲੋਂ ਕਾਰਵਾਈ ਕਰਦੇ ਸੀਗੇ, ਲੇਕਿਨ ਫਿਰ ਲਗਾ ਲੈਂਦੇ ਸੀਗੇ, ਕੋਈ ਰਾਤ ਨੂੰ ਲਗਾ ਲੈਂਦੇ ਸੀ, ਕੋਈ ਉਹਦਾ।
ਜੀ ਜੀ ਜੀ
ਔਰ ਸੈਕੰਡਲੀ ਇਹ ਸਾਰਾ ਜਾਣੀ ਕਿ ਜਿਹੜਾ ਹੈਗਾ ਕੁਛ ਮਤਲਬ ਕਿ ਇਸ ਤਰ੍ਹਾਂ ਦੀ ਗਤੀਵਿਧੀਆਂ ਕਰਦੇ ਸੀਗੇ ਜਿਹੜੀਆਂ ਕਿ ਨਸ਼ੇ ਪੱਤੇ ਨਾਲ ਸੰਬੰਧਿਤ ਹੈਗੀਆਂ, ਉਹ ਵੀ ਸਾਡੇ ਮਤਲਬ ਕਿ ਸ਼ਹਿਰ ਦੇ ਨੇੜੇ ਹੋਣ ਕਰਕੇ ਥੋੜ੍ਹਾ ਜਿਹਾ ਮਤਲਬ ਕਿ ਉਹ ਵੀ ਦਿੱਕਤ ਬਣਿਆ ਹੋਇਆ ਸੀਗਾ।
ਜੀ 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 ਜੀ
ਸੋ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਕਿ ਹਾਂ ਇਹਨਾਂ ਦੇ ਆਪਣਾ ਜਾਣੀ ਕਿ ਜੋ ਪਤਾ ਲੱਗਿਆ ਹੈਗਾ ਵੀ ਇਹਨਾਂ ਦੇ ਆਪਣੇ ਹੈਗੇ ਆ, ਮਤਲਬ ਕਿ ਜੋ ਪਲਾਟ ਵਗੈਰਾ ਹੈਗੇ ਇਹਨਾਂ ਆਪਣੇ ਹੈਗੇ ਆ ਉਹ ਸਰ, ਕਿਉਂਕਿ ਇਹ ਸਾਰੇ ਕੰਮ ਕਰਦੇ ਹੈਗੇ ਆ,
ਹੁਣ ਇਹਨਾਂ ਨੂੰ ਕੋਈ ਬਸੇਰਾ ਦਿੱਤਾ ਜਾਊਗਾ ਜੀ ਕੋਈ ਦੇਖਣ ਵਾਸਤੇ?
ਜੀ ਜੀ ਜੀ
ਅੱਛੇ ਇਹਨਾਂ ਦੇ ਕੰਮ ਕਰਦੇ ਹੈਗੇ ਆ, ਅੱਛੇ ਦੁਕਾਨਾਂ ਤੇ ਲੱਗੇ ਹੋਏ ਆ ਔਰ ਸਾਰਾ ਇਹਨਾਂ ਦਾ ਆਪਣਾ।
ਇੱਕ ਪ੍ਰਵਾਸੀ ਇਹ ਦੋਸ਼ ਲਾ ਰਹੇ ਆ, ਕਹਿੰਦੇ ਵੀ ਇੱਕ ਵਾਢੋ ਨਹੀਂ ਲਾਇਆ ਚੱਕਿਆ ਇਹਨਾਂ ਨੇ, ਸ਼ੁ- ਵਿਚਾਲੇ ਲੱਗ ਪਏ, ਕਿ ਇਸ ਪੂਰਾ ਕਲੀਨ ਕੀਤਾ ਜਾਊਗਾ?
ਅਸੀਂ ਸ਼ੁਰੂ ਤੋਂ ਹੀ ਕੀਤਾ, ਤੁਸੀਂ ਦੇਖੋ ਕੈਮਰਾ ਘੁਮਾ ਕੇ, ਅਸੀਂ ਸ਼ੁਰੂ ਤੋਂ ਹੀ ਕਰ ਰਹੇ ਹੈਗੇ ਔਰ ਸਾਰਾ ਕਰ ਰਹੇ ਹਾਂ ਔਰ ਟਾਈਮ ਹਾਂ ਬਿਲਕੁਲ ਕੀਤਾ ਜੀ।
ਜੀ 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 ਅਖੀਰ ਤੱਕ ਅਖੀਰ ਤੱਕ ਕਲੀਨ ਕੀਤਾ ਜਾਊਗਾ ਪੂਰਾ? Thank you sir. ਤਾਂ ਤੁਸੀਂ ਦੇਖ ਸਕਦੇ ਹੋ SDM ਕੋਟਕਪੂਰਾ ਨੇ ਤਾਂ ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਕਹਿੰਦੇ ਆ ਕਿ ਪੂਰਾ ਕਲੀਨ ਕੀਤਾ ਜਾਊਗਾ। ਤਾਂ ਲਗਾਤਾਰ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਰਿਹਾ, ਤਾਂ ਜਿੰਨੀਆਂ ਵੀ ਝੁੱਗੀਆਂ ਜਿਹੜੇ ਹੈਗੀਆਂ ਉਹਨਾਂ ਨੂੰ ਹਟਾਈਆਂ ਜਾ ਰਹੀਆਂ। ਤਾਂ ਲਗਾਤਾਰ ਪ੍ਰਸ਼ਾਸਨ ਵੱਲੋਂ ਆਪਣਾ ਕਾਰਵਾਈ ਕੀਤੀ ਜਾ ਰਹੀ ਹੈ। ਜਿੱਥੇ ਪ੍ਰਵਾਸੀ ਕਹਿ ਰਿਹਾ ਕਿ ਸਾਨੂੰ ਸਮਾਂ ਨਹੀਂ ਦਿੱਤਾ, ਉੱਥੇ ਹੀ SDM ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਨੂੰ ਪਹਿਲਾਂ ਨੋਟਿਸ ਦਿੱਤੇ ਗਏ ਸੀ, ਇਹਨਾਂ ਨੂੰ ਸੰਦੇਸ਼ ਦਿੱਤੇ ਗਏ ਸੀਗੇ, ਪਰ ਇਹਨਾਂ ਨੇ ਉਹਨਾਂ ਸੰਦੇਸ਼ਾਂ ਤੇ ਉਹਨਾਂ ਨੋਟਿਸਾਂ ਤੇ ਕੋਈ ਵੀ ਜਿਹੜਾ ਹੈਗਾ ਜਵਾਬ ਨਹੀਂ ਦਿੱਤਾ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਦਾ ਪੀਲਾ ਪੰਜਾ ਜ਼ਰੂਰ ਚੱਲਿਆ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਜਿੰਦਰ, Lok insaf Tv, ਕੋਟਕਪੂਰਾ।